2000 ਰੁਪਏ ਦੀ ਕੋਟੀ ਬਾਜ਼ਾਰ ਤੁਹਾਨੂੰ ਮਿਲੂਗੀ ਜੀ, ਆਪਣੇ ਕੋਲੇ 1800 ਰੁਪਏ ਦੀ ਕੋਟੀ ਨਾਲ ਇੱਕ ਫ੍ਰੀ।
ਬਾਕੀ ਗੌਰਵ ਵੀਰੇ, ਭੈਣਾਂ ਵਾਸਤੇ ਤਾਂ ਆਪਾਂ ਇੰਨੀਆਂ ਆਫਰਾਂ ਦਿੱਤੀਆਂ, ਓਕੇਜ਼ਨ ਨੂੰ ਲੈ ਕੇ ਭਰਾਵਾਂ ਦੇ ਕਮੈਂਟ ਆਈ ਜਾਂਦੇ ਵੀ ਸਾਡੇ ਵਾਸਤੇ ਵੀ ਕੋਈ ਆਫਰ ਦੇ ਦਿਓ। ਭਰਾਵਾਂ ਦੇ ਵੀ ਮੂਹਰੇ ਓਕੇਜ਼ਨ ਆ ਰਿਹਾ, ਨਵਾਂ ਸਾਲ, ਲੋਹੜੀ ਦਾ ਫੰਕਸ਼ਨ, ਪਾਰਟੀ ਵਗੈਰਾ, ਵਿਆਹ ਸ਼ਾਦੀ ਵੀ ਆ ਰਹੀ ਹੈ, ਉਹਨਾਂ ਲਈ ਵੀ ਕੋਈ ਆਈਟਮ ਦਿਖਾਓ ਅੱਜ।
ਹਾਫ ਜਿੱਪਰ ਦੇ ਵਿੱਚ ਕੋਟੀ ਲੈ ਕੇ ਆਇਆ, ਜਿਹੜੇ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਪ੍ਰੀਮੀਅਮ ਆਰਟੀਕਲ ਨੇ, ਜਿਹੜੇ ਬਾਜ਼ਾਰ 'ਚ 1800, 2-2000 ਰੁਪਏ ਦੇ ਤੁਹਾਨੂੰ ਆਰਟੀਕਲ ਮਿਲਣਗੇ ਜੀ। ਸਾਰੇ ਆਰਟੀਕਲ ਚੈੱਕ ਕਰੋ, ਡਿਟੇਲਿੰਗ ਦੇ ਵਿੱਚ ਤੁਸੀਂ ਆਰਟੀਕਲ ਚੈੱਕ ਕਰਾਓ ਜੀ। ਸਾਰੀਆਂ ਕਢਾਈਆਂ ਵਧੀਆ ਹੋਏ ਪਏ ਨੇਗੇ ਪੀਸ ਔਰ ਕਲਰ ਮੈਚਿੰਗ ਬਹੁਤ ਸੋਹਣੀ ਹੈ। ਇਸ ਦੇ ਵਿੱਚ ਤੁਹਾਨੂੰ M, L, XL, XXL ਚਾਰ ਸਾਈਜ਼ ਮਿਲਣਗੇ।
ਜੀ।
ਚਾਹੇ ਆਪਣੇ ਕੋਲ ਜਿੰਨੇ ਮਰਜ਼ੀ ਕੋਈ ਭਾਰੀ ਬੰਦਾ ਵੀ ਆ ਜਾਏ, ਉਹਦੇ ਵਾਸਤੇ ਵੀ ਆਪਣੇ ਕੋਲ ਸਾਈਜ਼ ਹੈਗਾ। 2000 ਰੁਪਏ ਦੀ ਕੋਟੀ ਬਾਜ਼ਾਰ ਤੁਹਾਨੂੰ ਮਿਲੂਗੀ ਜੀ, ਆਪਣੇ ਕੋਲੇ 1800 ਰੁਪਏ ਦੀ ਕੋਟੀ ਨਾਲ ਇੱਕ ਫ੍ਰੀ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ ਜੀ, ਔਰ ਇਸ ਗੱਲ ਦੀ ਆਪਣੀ ਗਾਰੰਟੀ ਹੋਊ, ਕਸਟਮਰ ਆ ਕੇ ਇਹ ਨਹੀਂ ਕਹੂਗਾ ਵੀ ਇਹ 1800 ਰੁਪਏ ਦੀ ਵੀ ਮਹਿੰਗੀ ਹੈ। ਜੇ ਉਹਨਾਂ ਨੂੰ ਅਸੀਂ 1800 ਰੁਪਏ ਦੀ ਵੀ ਕੋਟੀ ਦੇ ਦਈਏ ਤਾਂ ਅਗਲਾ ਇਹ ਨਹੀਂ ਕਹੂਗਾ ਵੀ ਇਹ ਕੋਟੀ ਮਹਿੰਗੀ ਹੈ ਜੀ। ਬਾਜ਼ਾਰ ਦੇ ਵਿੱਚ ਇਹ ਆਰਟੀਕਲ ਦੀ ਜਿਹੜੀ ਸੇਲ ਆ ਉਹ 1800, 2000 ਇਹੀ ਰੇਟਾਂ ਦੇ ਵਿੱਚ ਵਿਕ ਰਿਹਾ ਜੀ। ਆਪਣੇ ਕੋਲ 1800 ਰੁਪਏ ਦੀ ਕੋਟੀ ਨਾਲ ਇੱਕ ਫ੍ਰੀ।
ਤੂੰ ਵੀ ਸਟੱਫ ਸਾਰਾ ਸਟ੍ਰੈਚੇਬਲ ਆ ਨਾ ਜੀ?
ਸਟ੍ਰੈਚੇਬਲ ਸਟੱਫ ਹੈ ਜੀ ਔਰ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਹੈ। ਇਸ ਦੇ ਵਿੱਚ ਹੀ ਨਾਲ ਹੀ ਆਪਣੇ ਕੋਲ ਇਹਦੇ ਵਿੱਚ ਹੀ ਸਵਾਟਰ ਵੀ ਆਇਆ ਜੀ, ਇਹਦਾ ਰੇਟ ਆਪਣੇ ਕੋਲ ਰਹੂਗਾ ਜੀ 1600 ਰੁਪਏ ਦਾ ਸਵਾਟਰ ਨਾਲ ਇੱਕ ਫ੍ਰੀ, ਜਿਹੜਾ ਕਿ ਬਾਜ਼ਾਰ ਦੇ ਵਿੱਚ 1500, 1600 ਰੁਪਏ ਦਾ ਸੇਲ ਹੁੰਦਾ, 1600 ਰੁਪਏ ਦਾ ਸਵਾਟਰ ਨਾਲ ਇੱਕ ਫ੍ਰੀ।
ਜਾਣੀ ਕਿ ਬੰਦਾ ਚਾਹੇ ਪਾਰਟੀ ਤੇ ਵੀਅਰ ਕਰ ਲੇ, ਚਾਹੇ ਵਿਆਹ ਸ਼ਾਦੀ ਤੇ।
ਬਹੁਤ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਹੈ ਜੀ, ਤੁਸੀਂ ਕੁਆਲਿਟੀ ਚੈੱਕ ਕਰਾਓ, ਪੀਸ ਦੇਖੋ ਪੂਰੇ ਐਨ ਜਿਵੇਂ ਓਰੀਜਨਲ ਪੀਸ ਹੁੰਦਾ ਇਸ ਤਰ੍ਹਾਂ ਦੀ ਵਿੱਚ ਲੁੱਕ ਹੈ।